ਕਬੀਰ ਐਸਾ ਕੋਈ ਨ ਜਨਮਿਓ, ਅਪਨੈ ਘਰ ਲਾਵੈ ਆਗ। ਪਾਂਚੋਂ ਲਰਕਾ ਜਾਰ ਕੈ, ਰਹੈ ਰਾਮ ਲਿਵ ਲਾਗ। ਕਬੀਰ ਜੀ ਸਮਝਾਉਣਾ ਕਰਦੇ ਨੇ, ਕੋਈ ਵੀ ਐਸਾ ਨਹੀਂ ਹੈ ਜਿਸ ਨੇ ਜਨਮ ਪਦਾਰਥ ਪ੍ਰਾਪਤ ਕੀਤਾ ਹੋਵੇ। ਕਹਿੰਦੇ ਸਾਰੇ ਹੀ ਉਸੇ ਤ੍ਰਿਸ਼ਨਾ ਵਾਲੀ ਅੱਗ ਵਿੱਚ, ਉਸੇ ਕ੍ਰੋਧ ਵਾਲੀ, ਮੋਹ ਵਾਲੀ, ਹੰਕਾਰ ਵਾਲੀ ਅੱਗ ਵਿੱਚ ਜਲ ਰਹੇ ਨੇ। ਐਸੇ ਕੰਮ ਕਰ ਰਹੇ ਨੇ ਜਿਸ ਨਾਲ ਹੋਰ ਅੱਗ ਲੱਗ ਰਹੀ ਹੈ। ਅੱਗ ਲਾਉਣ ਵਾਲੇ ਕਹਿੰਦੇ ਐਸੇ ਕੰਮ ਕਰ ਰਹੇ ਨੇ। ਕੋਈ ਨਾ ਐਸਾ ਜਨਮਿਓ ਜੋ ਆਪਣੇ ਘਰ ਲਾਵੇ ਅੱਗ। ਕਹਿੰਦੇ ਕੰਮ ਤੇ ਐਸੇ ਕਰ ਰਹੇ ਨੇ ਜਿਸ ਨਾਲ ਹੋਰ ਅੱਗ ਵੱਧ ਰਹੀ ਹੈ, ਪਰ ਕੋਈ ਐਸਾ ਜਿਹੜਾ ਜਿਸ ਨੇ ਅੱਗ ਕਿਹੜੀ ਲਾਉਣੀ ਸੀ? ਬ੍ਰਹਮ ਅਗਨ ਵਾਲੀ, ਜਿਸ ਨਾਲ ਸਾਰੇ ਉਹ ਪੰਜ ਜਿਹੜੇ ਵਿਕਾਰ ਖਤਮ ਹੁੰਦੇ। ਪਾਂਚੋਂ ਲਰਕਾ ਜਾਰ ਕੈ, ਕਹਿੰਦੇ ਜਿਹੜੇ ਉਹ ਪੰਜ ਵਿਕਾਰਾਂ ਨੂੰ ਜਾਲ ਲਵੇ, ਫਿਰ ਕਹਿੰਦੇ ਉਹ ਜਨਮ ਪਦਾਰਥ ਪ੍ਰਾਪਤ ਹੁੰਦਾ, ਫਿਰ ਉਹ ਲਿਵ ਉਸ ਰਾਮ ਨਾਮ ਨਾਲ ਲੱਗ ਸਕਦੀ ਹੈ। ਉਹੀ ਲਾਉਂਦਾ ਹੈ। ਸੰਸਾਰ ਵਿੱਚ ਸਾਰੇ ਕਹਿੰਦੇ ਦੇਖੇ ਨੇ ਜਿਹੜੇ ਕ੍ਰੋਧ ਨਾਲ ਭਰੇ ਹੋਏ ਨੇ, ਕੰਮ ਹੀ ਐਸੇ ਕਰ ਰਹੇ ਨੇ, ਮੋਹ ਵਿੱਚ ਫਸੇ ਹੋਏ ਨੇ, ਆਪਣਾ ਬੇਗਾਨਾ ਜਾਣਦੇ ਨੇ। ਪਰ ਗੁਰਮੁਖ ਜਿਹੜੇ ਕਹਿੰਦੇ ਉਹਨਾਂ ਵਾਸਤੇ ਕੋਈ ਆਪਣਾ ਬੇਗਾਨਾ ਨਹੀਂ, ਕਿਉਂਕਿ ਜਦੋਂ ਇਹ ਸਾਰੇ ਪੰਜੇ ਖਤਮ ਹੋ ਗਏ, ਫਿਰ ਕਹਿੰਦੇ ਸਾਰੇ ਹੀ ਉਹ ਪਰਮੇਸ਼ਰ ਦੀ ਉਹ ਅੰਤਰਾਤਮਾ ਰੂਪੀ ਉਸ ਰੂਪ ਨੂੰ ਜਾਣਦੇ ਨੇ, ਬਾਹਰਲੇ ਸਰੂਪ ਨੂੰ ਨਹੀਂ ਜਾਣਦੇ। ਉਹੀ ਕਹਿੰਦੇ ਐਸੇ ਗੁਰਮੁਖ ਜਿਹੜੇ ਜਿਨ੍ਹਾਂ ਨੇ ਉਹ ਆਪਣੇ ਪੰਜ ਵਿਕਾਰ ਖਤਮ ਕਰਕੇ ਉਸ ਜਨਮ ਪਦਾਰਥ ਨੂੰ ਪ੍ਰਾਪਤ ਕੀਤਾ ਹੈ, ਤੇ ਉਹੀ ਜਿਹੜੇ ਉਸ ਰਹੈ ਰਾਮ ਲਿਵ ਲਾਗ, ਉਹਨਾਂ ਦੀ ਕਹਿੰਦੇ ਉਹ ਲਿਵ ਉਸ ਰਾਮ ਨਾਮ ਨਾਲ ਲੱਗੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।